ਜੀ, ਕੀ ਹਾਲ ਚਾਲ ਸਾਰਿਆਂ ਨੂੰ? ਅੱਜ ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਮੇਨ ਕਾਰੀਗਰ ਅੱਜ ਵਿਚਾਲੇ ਬਹਾਲਿਆ ਸੀ ਤੇ ਅੱਜ ਵੇਖੋ ਵਾਲਪੇਪਰ ਲਾ ਰਿਹਾ, ਚੈੱਕ ਕਰੋ ਤੇ ਸਮੈਲ ਮੁੰਡੇ ਦੀ, ਹੈਂ। ਅੱਜ ਲਾ ਕੇ ਵਾਲਪੇਪਰ ਤੇ ਫਿਰ ਮੈਂ ਸਭ ਥੱਲਾ ਖੜਾ ਸੀ ਭਾਈ।
ਅੱਜ ਸਾਰਾ ਕੁਝ ਨਿਬੇੜ ਕੇ ਆਵਾਂਗੇ ਅਸੀਂ ਅੱਜ।
ਹਾਂ, ਅੱਜ ਨਿਬੇੜ ਦੇਣੇ ਆ ਤਿੰਨ ਚਾਰ ਕਮਰੇ ਜਿੰਨੇ ਵੀ ਹੈਗੇ, ਠੀਕ ਹੈ ਨਾ? ਤੇ ਮੇਨ ਕਾਰੀਗਰ ਵੀ ਪੂਰੇ ਬਹਾਲਿਆ ਅੱਜ। ਤੇ ਉਹਨੂੰ ਮੇਨ ਆ ਵਿਚਾਲੇ ਬਹਾਲਿਆ, ਠੀਕ ਹੈ। ਮੈਂ ਤੇ ਉਦਾਂ ਹੀ ਚੱਲਿਆ ਨਾ, ਮੇਰਾ ਨਹੀਂ ਕੋਈ ਮਜਬੂਰ ਹੈਗਾ, ਠੀਕ ਹੈ। ਆਪਣਾ ਜਾਦੂ ਵਾਲਾ ਝੋਲਾ ਐ ਚੈੱਕ ਕਰੋ, ਇਹ ਜਿੱਪਾਂ ਜੁੱਪਾਂ ਖੁੱਲੀਆਂ ਸਾਰੀਆਂ ਇਹਦੀਆਂ। ਤੁਸੀਂ ਬਸ ਜਾਦੂ ਵਾਲਾ ਝੋਲਾ ਚੈੱਕ ਕਰੋ। ਆਹ, ਕਿਆ ਬਾਤ, ਮੌਸਮ ਰੋਮਾਂਟਿਕ ਸੀ ਮੌਸਮ। ਡਰ ਗਿਆ ਭਾਲੀ, ਭਾਲੀ ਉਹਦਾ ਮੂੰਹ ਵੇਖ ਕੇ ਡਰ ਗਿਆ।
ਤੇਰਿਆਂ ਇਸ਼ਾਰਿਆਂ ਤੇ ਘੁੰਮੀ ਵਰਨਾ ਸੋਨੇ।
ਲੈ ਵੀ ਅੰਕਲ ਆ ਗਿਆ, ਅੰਕਲ ਖੜਾ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ?
ਡਿਪਾਰਟਮੈਂਟ ਚੈੱਕ ਕਰੋ ਤੁਸੀਂ ਇੱਧਰ। ਸਪਰੇ ਕਰਨ ਵਾਸਤੇ। ਸਪਰੇ ਵਾਲੇ ਤੇ ਬਾਹਲੇ ਐਡਵਾਂਸ ਬੰਦੇ ਸਾਡੇ।
ਦੱਸ ਤਾਂ ਦੇ ਆਪਾਂ ਕਿੱਥੇ ਚੱਲੇ ਆ।
ਅੱਜ ਅਸੀਂ ਚੱਲੇ ਬਈ ਜੰਡ ਵਾਲੇ, ਜੰਡ ਵਾਲੇ ਲਾਉਣ ਚੱਲੇ ਆ। ਦੋ ਕਮਰੇ ਨੇ, ਇੱਕ ਵਾਲਪੇਪਰ। ਮੈਂ ਕਹਿੰਦਾ ਨਿਆ ਬਸ।
ਅੱਜ ਤਿੰਨ ਕਮਰੇ ਨੇ।
ਜਿੰਨੇ ਮਰਜ਼ੀ ਹੋਣਾ, ਆਪਾਂ ਦੋ ਕਹਿ ਦੇ ਭਾਵੇਂ ਦੋ ਹੀ। ਠੀਕ ਹੈ। ਤੇ ਆ ਜਾਵਾ ਲਾ ਕੇ ਵਾਲਪੇਪਰ। ਤੁਹਾਨੂੰ ਦਿਖਾਉਣੇ ਆ ਵੀ ਕੀ ਕਿਤੇ ਕਿਤੇ ਹਿਸਾਬ ਕਿਤਾਬ ਬਣਿਆ ਉਹਦੇ ਨਾਲ, ਠੀਕ ਹੈ। ਤੇ ਤੁਸੀਂ ਕੋਲ ਹੋਣੇ ਆ।
ਆਪਣਾ ਇਹ ਹੈਗਾ ਕਿ ਆਪਾਂ ਇਹ ਕੰਮ ਸਿੱਖਦੇ ਨਹੀਂ ਆਏ, ਆਪਾਂ
ਮੇਨ ਕਾਰੀਗਰ ਇਹੀ ਆਉਂਦਾ। ਨਾਨਕਾ ਹੋ ਜਾਓ ਜੀ ਹਸ਼ਨ ਚੱਲ।
ਓਏ ਆ ਜਾਓ, ਇਹ ਤਾਂ ਬਾਬਾ ਹੀ ਆ।
ਡਰੋ ਨਾ ਮੱਲੋ, ਮੋਡੀਫਾਈ ਕਰ।
ਬਠਿੰਡਾ ਬੀਕਾਨੇਰ ਹੋ ਗਿਆ, ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ।
ਚੰਗੀਆਂ ਨਹੀਂ ਲੜਾਈਆਂ ਵੀ।
ਸਿਆਣੇ ਕਹਿੰਦੇ, ਯਾਦ ਰੱਖਿਓ, ਉਸ ਇਨਸਾਨ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਸੁੱਟ ਸਕਦਾ ਜਿਸ ਇਨਸਾਨ ਨੇ ਤੁਰਨਾ ਹੀ ਠੋਕਰਾਂ ਤੋਂ ਸਿੱਖਿਆ ਹੋਵੇ।
ਲਗਾ ਲਗਾ।
ਹੈ ਨਾ, ਜੇ ਇਹਨਾਂ ਕੋਲ ਚਾਰ ਘੋੜੀਆਂ ਨਾ ਹੋਈਆਂ ਤਾਂ ਆਪਾਂ ਦੁਕਾਨ ਤੇ ਚੱਲ ਜਾਂਗੇ।
ਇੱਥੇ।
ਆਪਾਂ ਦੁਕਾਨ ਤੇ ਚੱਲ ਜਾਂਗੇ ਜੇ ਚਾਰ ਘੋੜੀਆਂ ਨਾ ਹੋਈਆਂ।
ਠੀਕ ਹੈ, ਜਾਂਦੇ ਰਹਾਂਗੇ। ਚੱਲ।
लो कर लो बात, हम आपको गुड मॉर्निंग कहने आए और आप अभी तक सो रहे हो।
ਰਾਜੂ ਡੋ ਆਉਣਾ, ਰਾਜੂ ਡੋ।
ਅਮਰੂਦਾਂ ਦੇ ਨੀਤਾਂ ਪਾਉਣ ਲਈ।
ਇੱਥੇ ਲੈ ਫਰੀ ਵਾਲੇ ਆ ਗਏ ਰੋਲ ਇਹਦੇ ਵਿੱਚ ਉਹ ਲਾਈ ਜਾਂਦੇ ਕੰਧ ਵਾਲੇ, ਉਹ ਨਾਲ ਆ ਗਏ ਫਲੈਕਸ।
ਅੱਖ ਚੈੱਕ ਕਰੋ ਤੁਸੀਂ।
ਅੱਖੀਆਂ ਦੇ ਕੋਲ ਤੇਰੀ ਹੱਸਦੀ ਐ ਫੋਟੋ ਜਿਹੜੀ ਵਾਰ ਵਾਰ।
ਮੈਨੂੰ ਪਤਾ ਸੀ ਮਾੜੀ ਨੀਤ ਸਾਰਿਆਂ ਦੇ ਅਮਰੂਦਾਂ ਦੇ। ਚੈੱਕ ਸਾਰੇ ਕਿਵੇਂ ਨੇ ਭਾਲੀ ਵੇਖ ਲਓ। ਮੈਂ ਨਹੀਂ ਅਮਰੂਦ ਖਾਂਦਾ, ਮੈਂ ਕਦੇ ਖਾ ਕੇ ਨਹੀਂ ਵੇਖਿਆ। ਆ ਉਦਾਂ ਖਾਣ ਡਿਆ ਮੈਂ।
ਫਰਹਾਨ, ਓਏ ਫਰਹਾਨ, ਓ ਕੰਮ ਚੋਰ, ਓ ਵਿਹਲਿਆ ਨਿਕੰਮਿਆ।
ਲੈ ਵੀ ਸੋਭੇ ਨੂੰ ਮੰਜੇ ਮੁੰਜੇ ਚਕਾ ਕੇ ਰੱਖਤੇ ਇੱਧਰ। ਹਾ ਹਾ ਹਾ, ਰਾਜੂ ਹੋਰੀਂ ਲਾਉਣ ਡੇ ਲੋਬੀਆਂ। ਇੱਧਰ ਨੂੰ ਆਪਣੀ ਕੰਧ ਚੈੱਕ ਕਰੋ, ਚੈੱਕ ਕਰੋ ਇੱਧਰ ਦੀ ਕੰਧ। ਇਹ ਸਾਰੀ ਆਪਾਂ ਲਾਉਣੀ ਹੈ ਅੱਗੇ, ਤੇ ਫਿਰ ਤੁਹਾਨੂੰ ਦਿਖਾਉਣੇ ਵੀ ਕੀ ਹਿਸਾਬ ਕਿਤਾਬ ਬਣਦਾ। ਠੀਕ ਹੈ। ਸਾਰੀ ਕੋਠੀ ਇਦਾਂ ਹੀ ਲੈ।
ਰਾਜੇ, ਬੋਨ ਬੋਨ ਬਣਾਈ ਪੰਜ ਚਾਰ।
ਆਹ ਬੰਦਾ ਬਸ ਕੱਲਾ ਫੋਨ ਵਾਸਤੇ ਰੱਖਿਆ। ਇਹ ਪਤਾ ਕੋਈ ਕੰਮ ਨਹੀਂ, ਉਹਨੂੰ ਬੌਂਡ ਮੰਗਦਾ, ਬੌਂਡ ਨਹੀਂ ਦਿੰਦਾ ਉਹਨੂੰ। ਤੇ ਕਾਰੀਗਰ ਦਾ ਹੁਣ ਲੱਗ ਗਿਆ, ਸਿਰ ਦੁਖਣ ਲੱਗ ਗਿਆ ਤੇ ਪਾਣੀ ਪੂਣੀ ਪੀ ਕੇ ਗੋਲੀ ਗਾਲੀ ਲੈ ਕੇ ਤੇ ਪੈ ਗਿਆ ਇੱਕ ਵਾਰੀ ਤੇ ਬਣਾਉਣ ਵਾਸਤੇ। ਹੈਂ? ਲੀਰਾਂ ਵਾਲੇ, ਲੀਰਾਂ ਕੱਟ ਕੱਟ ਕੇ ਬਾਹਰ 0 0 0 ਪ੍ਰਿੰਟ ਕਰਕੇ ਦੇਣੇ ਈ। ਆ ਲੱਗਾ ਖੜਾ ਈ ਸੋਫਾ ਹੈ ਨਾ, ਚੈੱਕ ਕਰੋ ਇੱਧਰ ਤੁਸੀਂ। ਹੁਣ ਆ ਨਹੀਂ ਸਿਆ, ਕਿਆ ਹੋ ਪਿਆ? ਐਂਡ ਗੱਲ ਵਾ ਬਣ ਚੱਲੀ ਕਮਰੇ ਦੀ। ਜਦੋਂ ਸਾਰਾ ਲੱਗ ਗਿਆ, ਉਹ ਤੁਹਾਨੂੰ ਚੈੱਕ ਕਰਾਵਾਂਗੇ ਵੀ ਕਿਵੇਂ ਲੱਗਦੀ ਚੀਜ਼ ਇਹ। ਅਮਰੂਦ ਵਾਲਾ ਖਾ ਕੇ ਲਾ, ਇਹਨਾਂ ਨੇ ਅਮਰੂਦਾਂ ਦਾ ਲਾਲਚ ਦੇ ਦਿੱਤਾ ਸੋਫੇ। ਅਮਰੂਦਾਂ ਦਾ ਲਾਲਚ ਦੇ ਦਿੱਤਾ ਈ। ਲਾਲਚ ਦੇ ਕੇ ਤੇ ਆ ਖੜੀ ਐਡੇ ਐਡੇ ਅਮਰੂਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਖਾ ਖੂ ਕੇ ਇੱਕ ਕਹਿੰਦਾ ਮੇਰਾ ਢਿੱਡ ਦੁਖੀ ਆ, ਦੂਜਾ ਜੇਬਾਂ 'ਚ ਹੱਥ ਪਾਈ ਖੜਾ। ਅੱਜ ਹੁਣ ਲਾ ਦੀ ਲੌਬੀ, ਆਹ ਕਿਆ ਬਾਤ, ਨਜ਼ਾਰਾ ਵੱਜ ਗਿਆ। ਗਾਣੇ ਦੇਖ ਕਿਹੜੇ ਸੁਣਦਾ।
ਤੌਰ ਚੱਲ ਰਿਹਾ ਏ।
ਤੂੰ ਨਾ ਗਾਇਆ ਕਰ, ਤੈਨੂੰ ਉਹ ਚੱਕ ਕੇ ਲੈ ਜਾਣਗੇ ਵਾਇਸ ਆਫ ਪੰਜਾਬ ਵਾਲੇ। ਉਹ ਸੋਭਾ ਬੈਠਾ ਥੱਲੇ, ਚੈੱਕ ਕਰੋ, ਲਾਈ ਜਾਂਦੇ ਜੋੜ। ਆ ਗਏ ਲਓ ਵੀ, ਰੋਟੀ ਖਾਣ ਲੱਗੇ ਤੇ ਹੁਣ ਬਾਹਰ ਰੋਟੀ ਖਾ ਕੇ ਤੇ ਆ ਰੋਟੀ ਰੂਟੀ ਖਾ ਕੇ ਤੇ ਫਿਰ ਦੁਬਾਰਾ ਲੱਗਦੇ ਕੰਮ ਨੂੰ। ਅਸੀਂ ਹਲੇ ਆ ਕੇ ਬੈਠੇ ਨਹੀਂ ਰਾਹ, ਵਿਹਲੇ ਬੰਦੇ ਨੂੰ ਜ਼ਿਆਦਾ ਭੁੱਖ ਲੱਗਦੀ, ਮੈਨੂੰ ਲੱਗ ਗਿਆ ਪਤਾ।
अरे बाबा, ऐसा रोने का नहीं, तेरे को भूख लगा है, केला खाने का है, केला खाने का तेरे को। ये शाम तेरा केला दे।
ਲਓ ਜੀ, ਦੋ ਬੰਦੇ ਡਰਦੇ ਬਾਹਰ ਨਿਕਲ ਗਏ ਆ, ਇੱਕ ਰਹਿ ਗਿਆ ਸਾਡਾ ਰਾਜੂ। ਰਾਜੂ ਲੋਬੀ 'ਚ ਲੱਗਾ, ਠੀਕ ਹੈ। ਆਹ ਬੰਦਾ ਇੱਕ ਪੌੜੀ ਚੱਕੀ ਲਿਆਉਂਦਾ। ਲੈ ਨਹੀਂ ਯਾਰ, ਆਹ ਚੈੱਕ ਕਰੋ ਤੁਸੀਂ, ਲਾ ਤਾ ਇੱਕ ਕਮਰਾ ਲਾ ਤਾ ਜੀ, ਠੀਕ ਹੈ। ਸਾਰਾ ਐਂ ਕਮਰਾ ਲਾ ਕੇ ਤੇ ਹੁਣ ਫ੍ਰੀ ਹੋ ਗਏ ਇੱਧਰੋਂ। ਇੱਕ ਕਮਰਾ ਲਾ ਤਾ ਆ। ਸਫਾਈ ਚੈੱਕ ਕਰੋ ਤੁਸੀਂ, ਕੋਈ ਕੁਛ ਨਹੀਂ ਹੈ, ਨਜ਼ਾਰਾ ਜੀ ਇਹ। ਹੀਟ ਗਨ ਰਹਿੰਦੀ ਮਾਰਨ ਵਾਲੀ, ਹੀਟ ਗਨ ਮਾਰ ਕੇ ਤੇ ਪੂਰਾ ਕਾਇਮ ਹੋ ਜਾਣਾ ਕੰਮ। ਮੈਨੂੰ ਤੇ ਯਾਰ ਆਹ ਮੋਰੇ ਦੀ ਕੋਈ ਸਮਝ ਨਹੀਂ ਆਇਆ, ਇਹ ਕਦੋਂ ਰੱਖਿਆ ਛੱਤ ਚੋਂ ਸਿੱਧਾ? ਹਾਂ, ਪਤਾ ਨਹੀਂ, ਹੋ ਸਕਦਾ ਕੁਛ।
ਰੋਟੀ ਚੈੱਕ ਕਰ, ਚੈੱਕ। ਇਹਨੇ ਬਾਬਾ ਇੱਥੋਂ ਇਹਨੇ ਵਾਲਪੇਪਰ ਸਾੜਤਾ ਦੱਸ ਤੇ ਕੰਮ ਕਰਤਾ।
ਗੱਲਬਾਤ ਚੈੱਕ ਕਰ ਤੂੰ, ਪੇਸ਼ ਕਰ ਤੂੰ ਪੂਰੀ ਆਪਾਂ।
ਓ ਨੋ ਬੇਬੀ। ਗੋ, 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 ਗੋ।
ਇਹਨੂੰ ਕਿੱਥੇ ਫੋਨ ਬੁਲਾ ਤਾ? ਲੈ, ਲੋਕ ਕਹਿੰਦੇ ਟਾਇਟ ਨਹੀਂ ਹੁੰਦਾ, ਟਾਇਟ ਕਿਉਂ ਨਹੀਂ ਹੁੰਦਾ?
ਹਾਂਜੀ, ਆ ਸੋਭਾ ਮੇਰਾ ਵੀਰ। ਸੋਭੇ, ਕਿਵੇਂ ਫਿਰ? ਉਹ ਵੇ, ਕਦੀ ਪੱਟੀ ਜਾਂਦਾ, ਕਦੀ ਲਾਈ ਜਾਂਦਾ, ਦੱਸ।
ਉਹਨੇ ਤੇਰੇ ਧੌਣ ਦੇ ਧੋਖੇ ਹੀ ਉੜੋ ਉੱਡ ਗਏ।
ਹਾਂਜੀ, ਰਾਜਾ ਸਾਹਿਬ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕੁਛ ਨਹੀਂ, ਤੂੰ ਕੰਮ ਕਰ ਲੈ ਬਸ, ਸਿੱਧਾ ਹੋ ਕੇ। ਕਹਿਣਾ ਕੁਛ ਨਹੀਂ। ਇੱਧਰ ਉਹ ਚੈੱਕ ਕਰਾ ਆਪਣੇ ਦੂਜੇ ਪਿਛਲੇ ਕੈਮਰੇ ਨਾਲ, ਪਿਛਲੇ ਨਾਲ, ਪਿਛਲੇ ਨਾਲ।
<laughs> ਗੁੱਡ, ਗੁੱਡ। ਕਰਨਾ ਚਾਹੀਦਾ ਹੈ, ਸਹੀ ਗੱਲ ਹੈ।
ਹਾਂ, ਇਹ ਵੀ ਆ ਹੋਏਗਾ। ਵਾਲ ਦੇਖ ਨਿਕਲਦੇ, ਅੱਗੇ ਲੱਗ ਜਾਂਦੇ, ਅੱਗੇ, ਅੱਗੇ।
ਵਾਲ ਤਾਂ ਮੈਂ 2 ਮਿੰਟਾਂ ਨਿਕਲਦੇ ਮੇਰੇ ਵਾਲ, ਹੋਰ ਦੱਸ। ਸੋਭਾ ਮੇਰਾ ਵੀਰ ਕੰਮ ਕਰਨ ਡਿਆ ਹੈ।
Brar's vlog ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਹੋਰ ਕੀ ਕਰੀਏ? ਕਮੈਂਟ ਕਰੋ। ਨਵੇਂ ਨਵੇਂ ਵਲੌਗ ਆਂਦੇ ਰਹਿਣਗੇ ਆਪਣੇ ਕੁਝ ਦਿਨਾਂ ਤੀਕਰ। ਜਾਂ ਮੈਂ ਨਾਲ ਜਾਵਾਂਗਾ ਤਾਂ ਆਣਗੇ, ਨਹੀਂ ਤਾਂ ਨਹੀਂ ਆਣੇ, ਜਿਹੜੀ ਗੱਲ ਏ।
ਕੰਮ ਨਾ ਕਰ ਲਿਓ ਕੋਈ ਆ ਕੇ। ਇੱਧਰ ਚੈੱਕ। ਬਾਲਟੀ, ਬਾਲਟੀ ਦੇ ਵਿੱਚ ਚਾਹ ਪੀਣ ਦਾ ਨਜ਼ਾਰਾ ਇਹਨਾਂ ਨੂੰ ਪੁੱਛਿਆ ਜਾਵੇ। ਲੈ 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 ਲੈ, ਡੋਲ੍ਹ ਲਈ।